ਹਾਂ, ਕੀ ਆ? ਆ ਜਾ, ਇੰਨਾ ਜ਼ੋਰ ਮਾਰਦਾ ਹੈਂ? ਦੇਖ ਕੇ ਜਦੇ ਕੰਨ ਚੱਕ ਲੈਣਾ, ਕੰਨ ਜਦੇ ਐਕਟਿਵ ਹੋ ਜਾਂਦਾ। ਉਹ ਦੇ, ਉਹ ਹੋ ਗਿਆ, ਉਹ ਹੋ ਗਿਆ, ਇੱਧਰ ਆ ਹੋ ਗਿਆ, ਆ ਹੋ ਗਿਆ, ਆ ਉਹਦੇ ਹੋ ਜਾਂਦਾ। ਚੱਲ।
ਉਹ ਦੇਖ ਲਿਆ ਹਵਲਾ ਨੇ।
ਠੱਲੂ ਕਿਹਨੇ ਦੇਖ ਲਿਆ? ਕੀ ਦੇਖ ਲਿਆ ਨੇ?
ਕੁੱਤਾ।
ਹਾਂ, ਆ ਜਾ, ਚੱਲ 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 ਚੱਲ। ਆਓ ਦੇ, ਉਹ ਦੇ ਗਿਆ, ਉਹ ਦੇ, ਉਹ ਦੇ, ਆਓ ਦੇ, ਆਓ ਦੇ, ਆਓ।
ਆਉਸ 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 ਆਉਸ। ਦੇਖ ਲਿਆ ਕਈ ਦੇਖ ਲਿਆ ਉਸ।
ਪੂਰਾ ਹੁਣ ਭੱਜਣ ਨੂੰ ਤਿਆਰ ਆ ਵੀ ਛੱਡੋ ਮੈਨੂੰ। ਆਹ ਦੇ ਗਿਆ, ਉਹ ਦੇ, ਉਹ ਤਾਂ ਆਰਾਮ ਨਾਲ ਤੁਰਿਆ ਜਾਂਦਾ ਵਿਚਾਰਾ।
ਅਬ ਮੈਂ ਤਾਂ ਦੇਖਿਆ ਹੀ ਨਹੀਂ ਜਾਂ ਭੱਜਿਆ ਹੋਣਾ
ਹਾਂ, ਇੱਕ ਉਹ ਬੈਠਾ ਹੋਰ ਮੂਹਰੇ, ਆਹ ਦੇ ਬੈਠਾ, ਉਹ ਬੈਠਾ। ਚੱਲ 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 ਚੱਲ, ਮਾਲੋ ਮਾਲ ਹੋਇਆ ਪਿਆ, ਟਾਇਰ ਜਮਾ ਵਿੱਚ ਵੜੇ ਪਏ ਨੇ। ਆਹ ਲੋ, ਇੱਧਰ ਵੀ ਕਰਤੀ ਤਿਆਰੀ ਇਹਨਾਂ ਨੇ ਕੰਪਲੀਟ।
ਓਏ।
ਆਹ ਦੇ, ਦੇਖ
ਮੰਮੀ।
ਉਹਦੇ। ਬਸ ਬਸ ਬਸ, ਤੂੰ ਮੰਮੀ ਕਾਹਤੋਂ ਕਹਿਣਾ? ਆ ਜਾ ਆ ਜਾ, ਕੁਛ ਨਹੀਂ ਕਹਿੰਦੇ ਤੈਨੂੰ।
ਮੱਟਨ ਨਾ ਮੁਰਨਾ ਮਰ ਲਵਾਂਗਾ।
ਨਹੀਂ ਵੱਢਦੇ ਪੁੱਤ, ਨਹੀਂ ਵੱਢਦੇ, ਨਹੀਂ ਵੱਢਦੇ, ਨਹੀਂ ਵੱਢਦੇ।
ਲੱਤ ਫੜ ਲੈਣੀ ਮੈਂ।
ਹਾਂ ਹਾਂ, ਅੱਜ ਇਕੱਲੇ ਨੂੰ ਘੇਰ ਲਿਆ। ਪਿਸ਼ਾਬ ਕਰਨ ਖਾਤਰ ਸੁੰਘੀ ਜਾਂਦਾ। ਕਰ ਲੈ ਇੱਥੇ ਹੀ।
ਪਤਾ ਨਹੀਂ
ਆਹ ਲਓ ਜੀ, ਬਸ ਇੰਨਾ ਕੰਮ ਸੀ। ਆ ਜਾ, ਠੱਲੂ ਡਰਦਾ। ਆ ਜਾ ਆ ਜਾ।
ਸਾਡੇ
ਕੀ ਹੋ ਗਿਆ
ਕੁੱਤੇ ਵੱਢਣ ਜਾਣਾ।
ਤੈਨੂੰ? ਕੀ ਕਹਿੰਦੇ ਨੇ ਕੁੱਤੇ? ਹੈਂ,
ਪਹਿਲਾਂ ਟੀਕੇ ਲੱਗੇ ਨੇ ਬਹੁਤ ਸਾਰੇ।
ਪਹਿਲਾਂ ਟੀਕੇ ਲੱਗੇ ਨੇ? ਕਿੰਨੇ ਲੱਗੇ ਨੇ?
14।
14? 14 ਹੋਰ ਲੱਗ ਜਾਣਗੇ, 28 ਹੋ ਜਾਣੇ ਨੇ। ਆ ਜਾ ਆ ਜਾ ਆ ਜਾ। ਉਹ ਤਾਂ ਭੱਜੀ ਜਾਂਦੇ ਨੇ। ਬਸ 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 ਬਸ, ਓ ਬਸ, ਹਾਲ ਬਸ ਬਸ ਬਸ। ਮੈਨੂੰ ਪਤਾ ਤਾਂ ਜੱਫਾ ਲਾਉਣਾ ਉਹਦੇ ਨਾਲ, ਜੱਫਾ ਨਹੀਂ ਲਾਉਣਾ। ਆ ਜਾ। ਮਿੱਟੀ ਮੁੱਟੀ ਪੈ ਗਈ, ਓਕੇ ਕਰਤਾ ਕੰਮ ਜਮਾ ਇਹਨਾਂ ਨੇ, ਭਰਤ ਪਾਤਾ। ਆ ਜਾ, ਚੱਲ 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 ਚੱਲ। ਭਰਤ ਪਾਤਾ 3 ਫੁੱਟ ਇਹਨਾਂ ਨੇ 2 ਦਿਨਾਂ ਚ, ਬਾਹਲਾ ਕੰਮ ਖਿੱਚਿਆ।
ਮੇਰਾ ਰੰਗ ਦਾ ਪੈਂਟ ਵਰਦੀ।